ਇੱਕ ਪਾਸੇ ਸਾਰੀਆਂ ਹੀ ਸਿਆਸੀ ਪਾਰਟੀਆਂ ਵੱਲੋਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀਆਂ ਆਗਾਮੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਦੂਸਰੇ ਪਾਸੇ ਜਿਸ ਪਾਰਟੀ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਟੱਕਰ ਦੇਣੀ ਹੈ, ਉਸ ਪਾਰਟੀ ਦਾ ਆਪਸੀ ਕਾਟੋ ਕਲੇਸ਼ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ, ਕਿਉਂਕਿ ਪੰਜ ਚਿਹਰੇ ਦੱਸੇ ਜਾ ਰਹੇ ਨੇ ਜਿਨ੍ਹਾਂ ਨੇ ਹਾਈ Congress ਪਾਰਟੀ ਦੀ ਹਾਈ ਕਮਾਂਡ ਨੂੰ ਅਪਰੋਚ ਕੀਤੀ ਹੈ ਕਿ ਅਸੀਂ ਮੁੱਖ ਮੰਤਰੀ ਦੀ ਕੁਰਸੀ ਦੇ ਦਾਅਵੇਦਾਰ ਹਾਂ, ਯਾਨੀ ਕਿ ਇੱਕ ਅਨਾਰ ਅਤੇ ਸੌ ਬਿਮਾਰ। ਲੇਕਿਨ Congress ਪਾਰਟੀ ਦੀ ਹਾਈ ਕਮਾਂਡ ਨੂੰ ਇਹ ਮਨਜ਼ੂਰ ਨਹੀਂ। Congress ਪਾਰਟੀ ਸੁਚੱਜਾ ਅਤੇ ਆਈਕਨ ਚਿਹਰਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਉਤਾਰਨਾ ਚਾਹੁੰਦੀ ਹੈ। ਅੰਦਰੋਂ ਅੰਦਰੀ ਗੱਲਬਾਤ ਕਰਕੇ ਪੱਤਰਕਾਰਾਂ ਦੇ ਕੋਲੋਂ ਅਤੇ ਖਾਸ ਕਰਕੇ ਗੁਪਤ ਏਜੰਸੀਆਂ ਵੱਲੋਂ ਬੰਦੇ ਭੇਜ ਕੇ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਸਰਵੇ ਵੀ ਕਹਿੰਦੇ ਨੇ ਕਰਾਏ ਜਾ ਰਹੇ ਨੇ। ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਇਹ ਸਰਵੇ Congress ਪਾਰਟੀ ਦੀ ਹਾਈ ਕਮਾਂਡ ਕਰਾ ਰਹੀ ਹੈ, ਕਿ ਹਾਈ ਕਮਾਂਡ ਚਾਹੁੰਦੀ ਹੈ ਕਿ ਉਸ ਬੰਦੇ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ ਜਿਹੜਾ ਚਿਹਰਾ ਚਰਚਿਤ ਹੋਵੇ, ਜਿਹੜੇ ਚਿਹਰੇ ਤੇ ਕੋਈ ਦਾਗ ਨਾ ਹੋਵੇ, ਬੇਦਾਗ ਹੋਵੇ, ਅਸਰਦਾਰ ਹੋਵੇ ਅਤੇ ਲੋਕ ਉਸ ਨੂੰ ਚਾਹੁੰਦੇ ਹੋਣ। ਹਾਲਾਂਕਿ ਪੰਜ ਦਾਅਵੇਦਾਰ ਦੱਸੇ ਗਏ ਸੀ, ਜਿਸ ਤਰ੍ਹਾਂ ਨਵਜੋਤ ਕੌਰ ਸਿੱਧੂ ਨੇ ਕਿਹਾ ਸੀ। ਨਵਜੋਤ ਕੌਰ ਸਿੱਧੂ ਨੇ ਇਵਨ ਦੋ ਸੁਖਜਿੰਦਰ ਸਿੰਘ ਰੰਧਾਵਾ, Charanjit ਸਿੰਘ Channi, ਸੁਖਜੀਤ ਦੂਜਾ ਕੀ ਹੈ Raja warring ਅਤੇ ਪ੍ਰਤਾਪ ਸਿੰਘ ਬਾਜਵਾ ਤੇ ਵੀ ਵੱਡੇ ਇਲਜ਼ਾਮ ਲਗਾਏ ਸੀ ਕਿ ਭਾਈ ਇਹਨਾਂ ਵੱਲੋਂ ਟਿਕਟਾਂ ਖਰੀਦੀਆਂ ਜਾਂਦੀਆਂ ਨੇ, ਵੇਚੀਆਂ ਜਾਂਦੀਆਂ ਨੇ, ਇਹ ਮੋਟਾ ਪੈਸਾ ਕਮਾਉਂਦੇ ਨੇ ਜਦੋਂ ਵਿਧਾਨ ਸਭਾ ਅਤੇ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ। ਤੇ ਦੂਸਰੇ ਪਾਸੇ Congress ਪਾਰਟੀ ਦੇ ਵਿੱਚੋਂ ਮੁਅੱਤਲ ਕਰ ਦਿੱਤਾ ਗਿਆ ਨਵਜੋਤ ਕੌਰ ਸਿੱਧੂ ਨੂੰ। ਹੁਣ ਚਿਹਰਾ ਕਿਹੜਾ ਫਿੱਟ ਹੈ, ਕਿਹੜੇ ਚਿਹਰੇ ਉੱਤੇ Congress ਪਾਰਟੀ ਦੀ ਹਾਈ ਕਮਾਂਡ ਮੋਹਰ ਲਾਵੇਗੀ? ਚਰਚਿਤ ਚਿਹਰਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਉਹਨਾਂ ਦੇ ਕਾਰਜਕਾਲ ਨੂੰ ਦੇਖਿਆ ਜਾ ਰਿਹਾ ਹੈ। ਹਾਲਾਂਕਿ ਉਹ ਮੁੱਖ ਮੰਤਰੀ ਦੀ ਕੁਰਸੀ ਉਹਨਾਂ ਨੂੰ ਇੱਕ ਸੌ ਗਿਆਰਾਂ ਦਿਨ ਵਾਸਤੇ ਮਿਲੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ। ਦੱਸਿਆ ਜਾ ਰਿਹਾ ਹੈ ਕਿ Charanjit Singh Channi ਜਿਹੜੇ ਨੇ ਉਹ ਚਰਚਿਤ ਚਿਹਰਾ ਬਣ ਗਏ ਨੇ। ਲੋਕਾਂ ਦੀ ਪੁਕਾਰ ਹੈ ਕਿ Charanjit Singh Channi ਸਭ ਤੋਂ ਬੈਸਟ ਚਿਹਰਾ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ। ਜੇਕਰ Congress ਪਾਰਟੀ ਦੀ ਹਾਈ ਕਮਾਂਡ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ Congress Channi ਦਾ ਨਾਮ ਐਲਾਨ ਦਿੰਦੀ ਹੈ ਤਾਂ ਪੰਜਾਬ ਦਾ ਐਸਸੀ ਬੀਸੀ ਭਾਈਚਾਰਾ ਜਿਹੜਾ ਵੋਟਰ ਹੈ ਉਹ Congress ਪਾਰਟੀ ਦੇ ਨਾਲ ਜੁੜੇਗਾ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਜਿਹੜੀ ਚਰਚਾ ਦਾ ਵਿਸ਼ਾ ਬਣ ਗਈ ਹੈ। ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ Charanjit Singh Channi ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾ ਕੇ ਬਣਾ ਕੇ Congress ਐਲਾਨ ਕੇ ਜਾਂ ਬਣਾ ਕੇ Congress ਪਾਰਟੀ ਦੀ ਹਾਈ ਕਮਾਂਡ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਵੇਗੀ, ਮੁਕਾਬਲਾ ਕਰੇਗੀ ਹਾਕਮ ਧਿਰ ਯਾਨੀ ਕਿ ਆਮ ਆਦਮੀ ਪਾਰਟੀ ਦੇ ਨਾਲ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਸਰਕਾਰ ਬਣਾਵਾਂਗੇ, ਭਾਰਤੀ ਜਨਤਾ ਪਾਰਟੀ ਵੀ ਕਹਿ ਰਹੀ ਹੈ, ਅਕਾਲੀ ਦਲ ਵਾਰਸ ਪੰਜਾਬ ਦੇ ਆਗੂ ਵੀ ਜਿਹੜੇ ਨੇ ਉਹ ਕਹਿ ਰਹੇ ਨੇ, ਜਿਸ ਦੇ ਰਾਸ਼ਟਰੀ ਪ੍ਰਧਾਨ ਨੇ ਲੋਕ ਸਭਾ ਦੇ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ। ਲੇਕਿਨ ਜੇਕਰ Charanjit Singh Channi ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਜਾਂਦਾ ਹੈ, ਪੰਜਾਬ ਦੇ ਲੋਕ, ਪੰਜਾਬ ਦੇ ਸੱਥਾਂ ਦੇ ਵਿੱਚੋਂ ਆਵਾਜ਼ ਆ ਰਹੀ ਹੈ ਕਿ ਫਿਰ ਸਰਕਾਰ Congress ਪਾਰਟੀ ਦੀ ਬਣ ਸਕਦੀ ਹੈ। ਜੇਕਰ Charanjit Singh Channi ਨਹੀਂ ਐਜ਼ ਏ ਚਿਹਰਾ ਐਲਾਨੇ ਜਾਂਦੇ Congress ਪਾਰਟੀ ਦੀ ਹਾਈ ਕਮਾਂਡ ਵੱਲੋਂ, ਤਾਂ ਫਿਰ ਮੁਕਾਬਲਾ ਬੜਾ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਦੇ ਨਾਲ ਲੜਨਾ ਪਵੇਗਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬੜੇ ਵੱਡੇ ਬੜੀ ਵੱਡੀ ਖੁਸ਼ਖਬਰੀ ਦੇਣਗੇ ਇਸ ਸਾਲ ਦੇ ਵਿੱਚ। ਇਸ ਸਾਲ ਦੇ ਵਿੱਚ ਉਹ ਆ ਕਰਨ ਜਾ ਰਹੇ ਨੇ ਆ ਇੱਕ ਤਾਂ ਦਸ ਲੱਖ ਬੀਮਾ, ਦੂਸਰੇ ਪਾਸੇ ਪੰਜਾਬ ਦੀਆਂ ਇੱਕ ਕਰੋੜ ਮਹਿਲਾਵਾਂ ਨੂੰ ਜਿਹੜਾ ਹੈ ਹਜ਼ਾਰ ਹਜ਼ਾਰ ਰੁਪਏ, ਗਿਆਰਾਂ ਗਿਆਰਾਂ ਸੌ ਰੁਪਏ ਮੰਥਲੀ, ਉਹ ਵੀ I think Punjab ਸਰਕਾਰ ਵੱਲੋਂ ਜਿਹੜਾ ਬਜਟ ਹੈ ਕੁੱਲ ਮਿਲਾ ਕੇ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਉਹ ਬਣਾ ਲਿਆ ਗਿਆ ਹੈ, ਉਹ ਜਲਦੀ ਹੀ ਪੰਜਾਬ ਦੀਆਂ ਮਹਿਲਾਵਾਂ ਦੇ ਖਾਤਿਆਂ ਵਿੱਚ ਟ੍ਰਾਂਸਫਰ ਕੀਤੇ ਜਾਣਗੇ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੂਰਾ ਤਾਮ ਝਾਮ ਝੋਕਣਗੇ। ਤੇ ਦੂਸਰੇ ਪਾਸੇ Congress ਪਾਰਟੀ ਜੇਕਰ ਦਾਅਵਾ ਕਰਦੀ ਹੈ ਤਾਂ ਲੋਕ ਕਹਿੰਦੇ ਨੇ ਕਿ Charanjit Singh Channi ਤੋਂ ਵਧੀਆ ਮੁੱਖ ਮੰਤਰੀ ਦਾ ਚਿਹਰਾ Congress ਪਾਰਟੀ ਵਿੱਚ ਹੋ ਨਹੀਂ ਸਕਦਾ। ਇਸ ਕਰਕੇ ਦੱਸਿਆ ਜਾ ਰਿਹਾ ਹੈ ਕਿ Raja warring ਦੀ ਛੁੱਟੀ ਵੀ ਕੀਤੀ ਜਾ ਸਕਦੀ ਹੈ ਜਨਵਰੀ ਦੇ ਪਹਿਲੇ, ਦੂਜੇ ਜਾਂ ਲਾਸਟ ਵਾਲੇ ਹਫ਼ਤੇ ਦੇ ਵਿੱਚ, ਕਿਉਂਕਿ Congress ਪਾਰਟੀ ਨੂੰ ਅੱਡੀ ਚੋਟੀ ਦਾ ਜ਼ੋਰ ਲਗਾ ਕੇ ਬਦਲਾਵ ਕਰਨੇ ਪੈਣਗੇ। ਜੇਕਰ ਬਦਲਾਵ ਨਾ ਕੀਤੇ ਤਾਂ ਫਿਰ ਬੜੀ ਦੇਰ ਹੋ ਜਾਵੇਗੀ। ਧੰਨਵਾਦ।